ਤਰੀਕੇ ਦੇ ਨਾਲ ਉੱਤੇ ਤਾਰਾਂ ਲੱਗੀਆਂ ਹੋਈਆਂ ਨੇ, ਬਾਕੀ ਪਰਿੰਦਾ ਪਰ ਨਹੀਂ ਮਾਰ ਸਕਦਾ, ਹਵਾ ਵੀ ਇਹਨਾਂ ਨੂੰ ਪੁੱਛ ਕੇ ਚੱਲੇਗੀ ਸੀਆਈਏ ਸਟਾਫ ਨੂੰ ਕਿ ਚੱਲਣਾ ਹੈ ਜਾਂ ਨਹੀਂ ਚੱਲਣਾ। ਇੰਟਰਵਿਊ ਅੰਦਰ ਹੋ ਕਿਵੇਂ ਗਿਆ? ਕਿਹਨੇ ਵੀਆਈਪੀ ਸਹੂਲਤ ਦਿੱਤੀ? ਕਿਹਨੇ ਕਿਹਾ ਕਿ ਤੁਸੀਂ ਇੰਟਰਵਿਊ ਕਰ ਲਓ? ਕਿਹੜਾ ਕਿਹੜਾ ਬੰਦਾ? ਕੋਰਟ ਨੇ ਵੀ ਇਹੀ ਕਿਹਾ ਕਿ ਜਿਹੜੇ ਛੋਟੇ ਅਫਸਰ ਨੇ ਕਿਤੇ ਉਹ ਨਾ ਰਗੜੇ ਜਾਣ। ਹੁਣ ਉਸ ਰਾਤ ਨੂੰ ਜਦੋਂ ਇੱਕ ਡੇਢ ਵਜੇ ਦੇ ਨੇੜੇ ਤੇੜੇ ਇੰਟਰਵਿਊ ਹੁੰਦਾ, ਉਦੋਂ ਇੱਥੇ ਕੌਣ ਸੀਗਾ, ਡਿਊਟੀ ਕਿਹਦੀ ਸੀਗੀ, ਉਹਨਾਂ ਦੇ ਉੱਤੇ ਮਾਲਕ ਕੌਣ ਸੀਗਾ ਜਿਹੜਾ ਕਹਿ ਰਿਹਾ ਸੀਗਾ ਕਿ ਇਹਨਾਂ ਦਾ ਇੰਟਰਵਿਊ ਹੋਵੇ, ਚੰਗਾ ਇੰਟਰਨੈਟ ਦਿੱਤਾ ਜਾਵੇ, ਚੰਗਾ ਫੋਨ ਦਿੱਤਾ ਜਾਵੇ, ਕੁਆਲਿਟੀ ਜਿਹੜੀ ਵਧੀਆ ਜਾਵੇ। ਤਕਰੀਬਨ ਜੇ ਇੱਕ ਡੇਢ ਵਜੇ ਦੇ ਨੇੜੇ ਤੇੜੇ ਇੰਟਰਵਿਊ ਹੋਇਆ, ਤਕਰੀਬਨ ਦੋ ਵਜੇ ਤੱਕ ਜਿਹੜਾ ਇੰਟਰਵਿਊ ਚੱਲਿਆ ਹੋਣਾ, ਢਾਈ ਵਜੇ ਤੱਕ ਚੱਲਿਆ ਹੋਣਾ, ਇੰਨਾ ਸਮਾਂ ਕਿਵੇਂ ਮਿਲਿਆ? ਐਂਟੀ ਡਰੱਗਸ ਫੋਰਸ ਚੱਲਦੀਆਂ ਨੇ ਹੈਗੀਆਂ, ਐਂਟੀ ਗੈਂਗਸਟਰ ਫੋਰਸਾਂ ਚੱਲਦੀਆਂ ਹੈਗੀਆਂ ਨੇ, ਅਜਿਹੀਆਂ ਫੋਰਸਾਂ ਨੇ ਜਿਹੜੀਆਂ ਗੈਂਗਸਟਰਾਂ ਨੂੰ ਸਹੂਲਤਾਂ ਦੇ ਰਹੀਆਂ ਨੇ। ਇਸ ਇੰਟਰਵਿਊ ਦੇ ਵਿੱਚ ਜਿਹੜੇ ਜਿਹੜੇ ਬੰਦੇ ਸੀਗੇ, ਜਿਹੜੇ ਜਿਹੜੇ ਆਫੀਸਰ ਸ਼ਾਮਲ ਸੀਗੇ, ਜਿਹੜੇ ਜਿਹੜੇ ਅਧਿਕਾਰੀ ਸੀਗੇ, ਭਾਵੇਂ ਉਹ ਕਿਸੇ ਵੀ ਰੈਂਕ ਤੇ ਸੀਗਾ, ਭਾਵੇਂ ਉਹ ਐਸਐਸਪੀ ਦੇ ਰੈਂਕ ਤੇ ਸੀਗਾ, ਭਾਵੇਂ ਉਹ ਡੀਐਸਪੀ ਦੇ ਰੈਂਕ ਤੇ ਸੀਗਾ, ਭਾਵੇਂ ਉਹ ਏਐਸਆਈ ਸੀ, ਐਸਐਚਓ ਸੀਗਾ, ਖਾਸ ਤੌਰ ਤੇ ਕਾਰਵਾਈ ਸਾਰਿਆਂ ਤੋਂ ਹੈਗੀ। ਅੱਜ ਉਸੇ ਥਾਂ ਦੇ ਉੱਤੇ ਪਹੁੰਚੇ ਹੋਏ ਆ, ਉਸੇ ਸੀਆਈਏ ਸਟਾਫ ਦੇ ਬਿਲਕੁਲ ਬਾਹਰ ਪਹੁੰਚੇ ਹੋਏ ਆ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਸੀਗਾ। ਡੀਜੀਪੀ ਪੰਜਾਬ ਦੇ ਬੜੇ ਵੱਡੇ ਦਾਅਵੇ ਸੀਗੇ, ਸਾਡੀ ਸੁਰੱਖਿਆ ਬੜੀ ਕੜੀ ਹੈਗੀ ਹੈ। ਇਹ ਉਹੀ ਸੀਆਈਏ ਸਟਾਫ ਖਰੜ ਹੈਗਾ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ। ਇਹਨੂੰ ਵਾਰ-ਵਾਰ ਲਿਆਤਾ ਗਿਆ ਤੇ ਅੰਦਰ ਜਿਹੜਾ ਚੰਗੀਆਂ ਵੀ ਵੀਆਈਪੀ ਸਹੂਲਤਾਂ ਦਿੱਤੀਆਂ ਗਈਆਂ, ਨੈਟ ਦਿੱਤਾ ਗਿਆ, ਫੋਨ ਦਿੱਤਾ ਗਿਆ, ਇੰਟਰਵਿਊ ਹੋਇਆ। ਤਾਂ ਇਹ ਉਹੀ ਬਿਲਡਿੰਗ ਗੱਲਾਂ ਲਿਖੀਆਂ ਹੋਈਆਂ ਨੇ ਕਿ ਇੱਥੇ ਚਿੜੀ ਵੀ ਪਰ ਨਹੀਂ ਮਾਰ ਸਕਦੀ, ਇੱਥੇ ਜਿਹੜਾ ਕਿ ਹਵਾ ਵੀ ਸਾਨੂੰ ਪੁੱਛ ਕੇ ਚੱਲਦੀ ਆ, ਪਰ ਇਹ ਅਜਿਹਾ ਨਹੀਂ ਹੋਇਆ ਜਿਹੜੇ ਸੀਆਈਏ ਸਟਾਫ ਦੇ ਇੰਚਾਰਜ ਸੀਗੇ ਉਸ ਵੇਲੇ। ਤੇ ਤੁਹਾਨੂੰ ਇਸ ਕਰਕੇ ਅਸੀਂ ਇਹ ਦਿਖਾਉਣ ਲੈ ਕੇ ਆਏ ਹਾਂ ਕਿ ਜਿਸ ਥਾਂ ਦੇ ਉੱਤੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਕਿ ਉਹ ਥਾਂ ਕਿਹੜੀ ਹੈ। ਪਰਿੰਦਾ ਨਹੀਂ ਪਰ ਮਾਰਦਾ, ਉੱਥੇ ਇੰਟਰਵਿਊ ਹੋ ਗਏ। ਇਹ ਉਹ ਥਾਂ ਹੈ ਜਿੱਥੇ ਕਹਿੰਦੇ ਹਵਾ ਨਹੀਂ ਚੱਲਦੀ, ਉੱਥੇ ਇੰਟਰਵਿਊ ਹੋ ਗਏ। ਪਰ ਹੁਣ ਚੁੱਪ ਬੈਠੇ ਹੋਏ ਨੇ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ। ਕਾਨੂੰਨ ਵਿਵਸਥਾ ਜਿਹੜੀ ਹੈ ਤੁਹਾਡੀ ਹੁਣ ਕਿੱਥੇ ਗਈ? ਤੁਸੀਂ ਪੱਟਾਂ ਤੇ ਹੱਥ ਮਾਰਦੇ ਸੀਗੇ, ਕਹਿੰਦੇ ਸੀਗੇ ਕਿ ਸਾਡੇ ਰਾਜ ਦੇ ਵਿੱਚ ਚਿੜੀ ਵੀ ਪਰ ਨਹੀਂ ਮਾਰੇਗੀ, ਇੱਥੇ ਤਾਂ ਇੰਟਰਵਿਊ ਹੋ ਗਏ। ਤੁਸੀਂ ਕੋਰਟਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ, ਤੁਸੀਂ ਜਿਹੜੇ ਚੰਗੇ ਅਧਿਕਾਰੀ ਨੇ ਉਹਨਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ, ਉਹਨਾਂ ਨੂੰ ਤੁਸੀਂ ਖਰੀਦ ਨਹੀਂ ਸਕਦੇ, ਉਹ ਆਪਣੀ ਕਾਰਵਾਈ ਕਰਕੇ ਰਹਿਣਗੇ। ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਮੁੱਦਾ ਹਜੇ ਤੱਕ ਠੰਡਾ ਨਹੀਂ ਹੋਇਆ। ਤਕਰੀਬਨ ਕਾਫੀ ਸਮਾਂ ਹੋ ਚੁੱਕਿਆ ਹੈ ਇੰਟਰਵਿਊ ਹੋਇਆਂ ਨੂੰ, ਤਾਂ ਕੁਝ ਸਮੇਂ ਬਾਅਦ ਜਿਹੜਾ ਪਬਲਿਸ਼ ਹੋ ਜਾਂਦੇ ਨੇ ਇੱਕ ਨਿੱਜੀ ਚੈਨਲ ਦੇ ਉੱਤੇ, ਵੱਡੇ ਚੈਨਲ ਦੇ ਉੱਤੇ, ਤਾਂ ਸਵਾਲ ਬਹੁਤ ਹੁੰਦੇ ਨੇ। ਕਿਹਾ ਜਾਂਦਾ ਹੈ ਕਿ ਇੰਟਰਵਿਊ ਹੋਇਆ ਕਿੱਥੇ? ਅਸੀਂ ਅੱਜ ਉਸੇ ਥਾਂ ਦੇ ਉੱਤੇ ਪਹੁੰਚੇ ਹੋਏ ਹਾਂ, ਉਸੇ ਸੀਆਈਏ ਸਟਾਫ ਦੇ ਬਿਲਕੁਲ ਬਾਹਰ ਪਹੁੰਚੇ ਹੋਏ ਹਾਂ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਸੀਗਾ। ਪੰਜਾਬ ਪੁਲਿਸ ਬੜੇ ਵੱਡੇ ਦਾਅਵੇ ਕਰਦੀ ਹੈ ਕਿ ਸਾਡੀ ਸੁਰੱਖਿਆ ਬੜੀ ਕੜੀ ਹੈਗੀ ਹੈ। ਡੀਜੀਪੀ ਪੰਜਾਬ ਦੇ ਬੜੇ ਵੱਡੇ ਦਾਅਵੇ ਸੀਗੇ, ਸਾਡੀ ਸੁਰੱਖਿਆ ਬੜੀ ਕੜੀ ਹੈਗੀ ਹੈ। ਇਹ ਉਹੀ ਸੀਆਈਏ ਸਟਾਫ ਖਰੜ ਹੈਗਾ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ। ਇੰਟਰਵਿਊ ਕਰਵਾਇਆ ਕਿਹਨੇ? ਕੋਰਟ ਦੇ ਵਿੱਚ ਕਹਿੰਦੇ ਪਹਿਲਾਂ ਤਾਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਮੈਂ ਅੱਗੇ ਤੱਕ ਲੈ ਕੇ ਜਾਵਾਂਗਾ। ਇਹ ਸਾਰੀ ਉਹ ਬਿਲਡਿੰਗਾਂ ਨੇ ਇਹ ਉਹ ਥਾਵਾਂ ਨੇ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ। ਬੜੇ ਵਧੀਆ ਸਵਾਲ ਨੇ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਈਆਂ ਨੇ, ਕਿਉਂਕਿ ਜਦੋਂ ਸਿੱਟ ਬਣੀ ਉਸ ਦੇ ਵਿੱਚ ਕੋਰਟ ਨੇ ਵੀ ਕਿਹਾ ਕਿ ਜੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਛੋਟੇ ਆਫੀਸਰ ਨੇ ਉਹਨਾਂ ਨੂੰ ਬਲੀ ਦਾ ਬੱਕਰਾ ਨਾ ਬਣਾਇਆ ਜਾਵੇ, ਤਾਂ ਇਸ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਲਗਾਤਾਰ ਵੱਡੇ ਸਵਾਲ ਸੀਗੇ। ਇਹ ਉਹੀ ਥਾਂ ਹੈ ਜਿੱਥੇ ਲਾਰੈਂਸ ਬਿਸ਼ਨੋਈ ਨੂੰ ਵਾਰ-ਵਾਰ ਲਿਆਤਾ ਗਿਆ ਤੇ ਅੰਦਰ ਜਿਹੜਾ ਚੰਗੀਆਂ ਵੀਹ ਵੀ ਆਈ ਪੀ ਸਹੂਲਤਾਂ ਦਿੱਤੀਆਂ ਗਈਆਂ, ਨੈੱਟ ਦਿੱਤਾ ਗਿਆ, ਫੋਨ ਦਿੱਤਾ ਗਿਆ, ਇੰਟਰਵਿਊ ਹੋਇਆ। ਤਾਂ ਇਹ ਉਹੀ ਬਿਲਡਿੰਗ ਹੈ। ਇੱਥੇ ਇਸ ਤਰ੍ਹਾਂ ਦੇ ਪੋਸਟਰ ਲੱਗੇ ਹੋਏ ਨੇ, ਇਹ ਵੀ ਗੱਲਾਂ ਲਿਖੀਆਂ ਹੋਈਆਂ ਨੇ ਕਿ ਇੱਥੇ ਚਿੜੀ ਵੀ ਪਰ ਨਹੀਂ ਮਾਰ ਸਕਦੀ, ਇੱਥੇ ਜਿਹੜਾ ਕਿ ਹਵਾ ਵੀ ਸਾਨੂੰ ਪੁੱਛ ਕੇ ਚੱਲਦੀ ਹੈ। ਪਰ ਇਹ ਅਜਿਹਾ ਨਹੀਂ ਹੋਇਆ। ਜਿਹੜੇ ਸੀਆਈ ਸਟਾਫ ਦੇ ਇੰਚਾਰਜ ਸੀਗੇ ਉਸ ਵੇਲੇ, ਭਾਵੇਂ ਕੋਈ ਵੀ ਸੀਗਾ ਜਦੋਂ ਇੰਟਰਵਿਊ ਹੋਈ, ਭਾਵੇਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ ਸਾਰੀਆਂ, ਬਾਈ ਤੋਂ ਸ਼ੁਰੂ ਹੋ ਗਈਆਂ, ਸਿੱਧੂ ਦੇ ਕਤਲ ਮਾਮਲੇ ਦੇ ਵਿੱਚ ਇਹ ਚੀਜ਼ਾਂ ਸੀਗੀਆਂ। ਸਪਸ਼ਟੀਕਰਨ ਜਿਹੜਾ ਹੈ ਲਾਰੈਂਸ ਬਿਸ਼ਨੋਈ ਦਿੱਤਾ। ਪਰ ਸਭ ਤੋਂ ਵੱਡੇ ਸਵਾਲ ਨੇ, ਸਭ ਤੋਂ ਵੱਡੇ ਸਵਾਲ ਇਸ ਕਰਕੇ ਨੇ ਕਿ ਜਿਹੜੇ ਡੀਜੀਪੀ ਸਾਹਿਬ ਨੇ ਕਿਹਾ ਕਿ ਇੰਟਰਵਿਊ ਪੰਜਾਬ ਦੀ ਜੇਲ੍ਹ ਦਾ ਨਹੀਂ ਹੈਗਾ, ਕਿਤੇ ਵੀ ਨਹੀਂ ਹੋਇਆ, ਪਰ ਅਸਲ ਦੇ ਵਿੱਚ ਜਦੋਂ ਇਹ ਸਾਰੀਆਂ ਇਨਵੈਸਟੀਗੇਸ਼ਨ ਹੋਈਆਂ, ਆਈਪੀਐਸ ਆਫੀਸਰ ਜਿਹੜੇ ਪ੍ਰਬੋਧ ਕੁਮਾਰ ਜੀ ਨੇ, ਉਹਨਾਂ ਨੇ ਸਾਰੀਆਂ ਚੀਜ਼ਾਂ ਦੇਖੀਆਂ। ਤਾਂ CIA ਸਟਾਫ ਜ਼ਿਲ੍ਹਾ ਐਸਐਸ ਨਗਰ ਖਰੜ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ। ਤੇ ਤੁਹਾਨੂੰ ਇਸ ਕਰਕੇ ਅਸੀਂ ਇਹ ਦਿਖਾਉਣ ਲੈ ਕੇ ਆਏ ਹਾਂ ਕਿ ਜਿਸ ਥਾਂ ਦੇ ਉੱਤੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਕਿ ਉਹ ਥਾਂ ਕਿਹੜੀ ਹੈ। ਇਸ ਸੰਬੰਧੀ ਇੱਕ ਸੀਲਬੰਦ ਰਿਪੋਰਟ ਜਿਹੜੀ ਹੈ ਕੋਰਟ ਦੇ ਵਿੱਚ ਪੇਸ਼ ਕੀਤੀ ਗਈ। ਉਸ ਦੇ ਵਿੱਚ ਜਿਹੜੇ ਆ ਸਾਰੀਆਂ ਗੱਲਾਂ ਰੱਖੀਆਂ ਗਈਆਂ ਕਿ ਕਿਵੇਂ ਕਿਵੇਂ ਹੋਈਆਂ। ਦੋ ਇੰਟਰਵਿਊ ਹੋਈਆਂ ਸੀਗੀਆਂ, ਪਬਲਿਸ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਇੱਕ ਤਾਂ ਕਲੀਅਰ ਹੋ ਗਿਆ ਕਿ ਪੰਜਾਬ ਦੇ ਵਿੱਚ ਹੋਇਆ, ਖਰੜ ਦੇ ਵਿੱਚ ਹੋਇਆ, ਸੀਆਈਏ ਸਟਾਫ ਮੋਹਾਲੀ ਦੇ ਵਿੱਚ ਹੋਇਆ। ਤਾਂ ਉਸ ਤੋਂ ਬਾਅਦ ਇਹ ਵੀ ਕਲੀਅਰ ਹੋਇਆ ਕਿ ਇੱਕ ਇੰਟਰਵਿਊ Rajasthan ਹੋਇਆ। ਡੀਜੀਪੀ ਸਾਹਿਬ ਕਹਿੰਦੇ ਕਿ ਸਾਡੇ ਜੇਲ੍ਹ ਦਾ, ਸਾਡੇ ਕਿਤੇ ਥਾਂ ਦਾ ਇੰਟਰਵਿਊ ਨਹੀਂ ਹੈਗਾ, ਭੱਜ ਕੇ ਆ ਗਏ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਫੋਟੋਆਂ ਦਿਖਾਈਆਂ ਕਿ ਜਦੋਂ ਸਾਡੇ ਕੋਲ ਆਇਆ ਸੀਗਾ ਉਦੋਂ ਇਹ ਹੁਲੀਆ ਸੀਗਾ, ਜਦੋਂ ਅਸੀਂ ਭੇਜਿਆ ਤੇ ਇਹ ਹੁਲੀਆ ਸੀਗਾ, ਉੱਥੇ ਜਾ ਕੇ ਸਾਰੀਆਂ ਚੀਜ਼ਾਂ ਹੋਈਆਂ ਨੇ। ਪਰ ਉਸ ਤੋਂ ਬਾਅਦ ਇੱਕ ਇੰਟਰਵਿਊ ਹੋਰ ਆ ਜਾਂਦਾ, ਉਸ ਦੇ ਵਿੱਚ ਕਲੀਅਰ ਹੋ ਜਾਂਦਾ ਹੈ। ਤੇ ਬਹੁਤ ਕੜੀ ਸੁਰੱਖਿਆ ਹੈਗੀ ਇੱਥੇ, ਕਿਸ ਤਰੀਕੇ ਦੇ ਨਾਲ ਉੱਤੇ ਤਾਰਾਂ ਲੱਗੀਆਂ ਹੋਈਆਂ ਨੇ, ਬਾਕੀ ਪਰਿੰਦਾ ਪਰ ਨਹੀਂ ਮਾਰ ਸਕਦਾ, ਹਵਾ ਵੀ ਇਹਨਾਂ ਨੂੰ ਪੁੱਛ ਕੇ ਚੱਲੇਗੀ ਸੀਆਈਏ ਸਟਾਫ ਨੂੰ ਕਿ ਚੱਲਣਾ ਹੈ ਜਾਂ ਨਹੀਂ ਚੱਲਣਾ। ਪਰ ਇੱਥੇ ਇੰਟਰਵਿਊ ਅੰਦਰ ਹੋ ਕਿਵੇਂ ਗਿਆ, ਕਿਹਨੇ ਵੀਆਈਪੀ ਸਹੂਲਤ ਦਿੱਤੀ, ਕਿਹਨੇ ਕਿਹਾ ਕਿ ਤੁਸੀਂ ਇੰਟਰਵਿਊ ਕਰ ਲਓ, ਕਿਹੜਾ ਕਿਹੜਾ ਬੰਦਾ? ਕਿਉਂਕਿ ਵੱਡੇ ਅਫਸਰ, ਕੋਰਟ ਨੇ ਵੀ ਇਹੀ ਕਿਹਾ ਕਿ ਜਿਹੜੇ ਛੋਟੇ ਅਫਸਰ ਨੇ ਕਿਤੇ ਉਹ ਨਾ ਰਗੜੇ ਜਾਣ। ਹੁਣ ਉਸ ਰਾਤ ਨੂੰ ਜਦੋਂ ਇੱਕ ਡੇਢ ਵਜੇ ਦੇ ਨੇੜੇ ਤੇੜੇ ਇੰਟਰਵਿਊ ਹੁੰਦਾ, ਉਦੋਂ ਇੱਥੇ ਕੌਣ ਸੀਗਾ, ਡਿਊਟੀ ਕਿਹਦੀ ਸੀਗੀ, ਉਹਨਾਂ ਦੇ ਉੱਤੇ ਮਾਲਕ ਕੌਣ ਸੀਗਾ ਜਿਹੜਾ ਕਹਿ ਰਿਹਾ ਸੀਗਾ ਕਿ ਇਹਨਾਂ ਦਾ ਇੰਟਰਵਿਊ ਹੋਵੇ, ਚੰਗਾ ਇੰਟਰਨੈਟ ਦਿੱਤਾ ਜਾਵੇ, ਚੰਗਾ ਫੋਨ ਦਿੱਤਾ ਜਾਵੇ, ਕੁਆਲਿਟੀ ਜਿਹੜੀ ਵਧੀਆ ਜਾਵੇ। ਤਕਰੀਬਨ ਜੇ ਇੱਕ ਡੇਢ ਵਜੇ ਦੇ ਨੇੜੇ ਤੇੜੇ ਇੰਟਰਵਿਊ ਹੋਇਆ, ਤਕਰੀਬਨ ਦੋ ਵਜੇ ਤੱਕ ਜਿਹੜਾ ਇੰਟਰਵਿਊ ਚੱਲਿਆ ਹੋਣਾ, ਢਾਈ ਵਜੇ ਤੱਕ ਚੱਲਿਆ ਹੋਣਾ, ਇੰਨਾ ਸਮਾਂ ਕਿਵੇਂ ਮਿਲਿਆ? ਬਾਕੀ ਦੇ ਅਫਸਰ ਕਿੱਥੇ ਸੁੱਤੇ ਪਏ ਸੀਗੇ? ਉਹ ਡੀਜੀਪੀ ਸਾਹਿਬ ਕਹਿੰਦੇ ਨੇ ਜਿਹੜੀਆਂ ਬਲੈਕ ਸ਼ਿਪ ਨੇ, ਕਾਲੀਆਂ ਭੇਡਾਂ ਨੇ, ਉਹਨਾਂ ਦੇ ਉੱਤੇ ਤਾਂ ਕਾਰਵਾਈ ਹੋਏਗੀ ਹੋਏਗੀ ਜੇ ਇਸ ਤਰੀਕੇ ਨਾਲ ਚੀਜ਼ਾਂ ਚੱਲਣਗੀਆਂ, ਕਿਉਂਕਿ ਐਂਟੀ ਡਰੱਗਸ ਫੋਰਸ ਚੱਲਦੀਆਂ ਨੇ ਹੈਗੀਆਂ, ਐਂਟੀ ਗੈਂਗਸਟਰ ਫੋਰਸਾਂ ਚੱਲਦੀਆਂ ਹੈਗੀਆਂ ਨੇ।
ਅਜਿਹੀਆਂ ਫੋਰਸਾਂ ਨੇ ਜਿਹੜੀਆਂ ਗੈਂਗਸਟਰਾਂ ਨੂੰ ਸਹੂਲਤਾਂ ਦੇ ਰਹੀਆਂ ਨੇ। ਖਰੜ ਦੇ ਵਿੱਚ ਸਹੂਲਤ ਦਿੱਤੀ ਗਈ, ਕੋਰਟ ਨੇ ਬੜੀ ਹੈ ਜਿਹੜੀਆਂ ਚੀਜ਼ਾਂ ਕੱਸੀਆਂ ਨੇ, ਤੰਜ ਕੱਸਿਆ ਕਿਹਾ ਗਿਆ। ਪੰਜਾਬ ਸਰਕਾਰ ਦੀ ਗੱਲ ਆ ਜਾਂਦੀ ਹੈ, ਮੁੱਖ ਮੰਤਰੀ ਪੰਜਾਬ ਦੀ ਗੱਲ ਆ ਜਾਂਦੀ ਹੈ। ਗੋਲਡੀ ਬਰਾੜ ਵਾਲੇ ਇਸ਼ੂ ਦੇ ਵਿੱਚ ਕਹਿੰਦੇ ਕਿ ਮੈਂ ਪੰਜਾਬ ਦਾ ਮੁਖੀ ਹੋਣ ਦੇ ਨਾਤੇ ਤੁਹਾਨੂੰ ਕਹਿ ਰਿਹਾ ਕਿ ਉਹ ਇਸ ਤਰੀਕੇ ਦੇ ਨਾਲ ਸਾਰੀ ਸਾਡੀ ਦੇਖ ਰੇਖ ਦੇ ਵਿੱਚ ਹੈਗਾ, ਸਾਰੀਆਂ ਚੀਜ਼ਾਂ ਨੇ ਹੈਗੀਆਂ, ਅਸੀਂ ਫੜ ਲਿਆ ਹੈਗਾ। ਪਰ ਉਸ ਤੋਂ ਬਾਅਦ ਵੀ ਬੜੀਆਂ ਚੀਜ਼ਾਂ ਕਲੀਅਰ ਹੋ ਗਈਆਂ ਤੇ ਪੰਜਾਬ ਸਰਕਾਰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਉਹ ਮੂੰਹ ਨਹੀਂ ਦਿਖਾ ਸਕੇ ਕਈ ਵਾਰ। ਪਰ ਹੁਣ ਕਿਵੇਂ ਕਾਫੀ ਟਾਈਮ ਜਿਹੜਾ ਟਾਲਦੇ ਰਹੇ, ਇਹ ਉਹੀ ਤਸਵੀਰਾਂ ਨੇ, ਇਹ ਉਹੀ ਥਾਂ ਹੈ ਜਿੱਥੇ ਇੰਟਰਵਿਊ ਹੋਇਆ ਤੇ ਇੰਨਾ ਟਾਈਮ ਟਾਲਣ ਤੋਂ ਬਾਅਦ ਹੁਣ ਜਿਹੜਾ ਕਲੀਅਰ ਹੋਇਆ, ਹੁਣ ਉਸ ਦੇ ਵਿੱਚ ਇਹ ਚੀਜ਼ਾਂ ਕਲੀਅਰ ਹੋਈਆਂ ਕਿ ਇੱਥੇ ਇੰਟਰਵਿਊ ਹੋਇਆ। ਇਸ ਇੰਟਰਵਿਊ ਦੇ ਵਿੱਚ ਜਿਹੜੇ ਜਿਹੜੇ ਬੰਦੇ ਸੀਗੇ, ਜਿਹੜੇ ਜਿਹੜੇ ਆਫੀਸਰ ਸ਼ਾਮਲ ਸੀਗੇ, ਜਿਹੜੇ ਜਿਹੜੇ ਅਧਿਕਾਰੀ ਸੀਗੇ, ਭਾਵੇਂ ਉਹ ਕਿਸੇ ਵੀ ਰੈਂਕ ਤੇ ਸੀਗਾ, ਭਾਵੇਂ ਉਹ ਐਸਐਸਪੀ ਦੇ ਰੈਂਕ ਤੇ ਸੀਗਾ, ਭਾਵੇਂ ਉਹ ਡੀਐਸਪੀ ਦੇ ਰੈਂਕ ਤੇ ਸੀਗਾ, ਭਾਵੇਂ ਉਹ ਏਐਸਆਈ ਸੀ, ਐਸਐਚਓ ਸੀਗਾ, ਖਾਸ ਤੌਰ ਤੇ ਕਾਰਵਾਈ ਸਾਰਿਆਂ ਤੋਂ ਹੋਏਗੀ। ਕਾਲੇ ਬੱਕਰੇ ਕਾਲੀਆਂ ਭੇਡਾਂ ਇਹ ਕਿਹਾ ਗਿਆ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਰਿਪੋਰਟ ਹੈ ਅਧਿਕਾਰੀਆਂ ਦੀ, ਕਦੋਂ ਤੱਕ ਸਬਮਿਟ ਹੋ ਜਾਏਗੀ, ਕਿਹੜੇ ਕਿਹੜੇ ਅਧਿਕਾਰੀ ਉਸ ਵਕਤ ਸ਼ਾਮਲ ਸੀਗੇ, ਕਿਹਦੀ ਡਿਊਟੀ ਸੀਗੀ, ਕਿਹਨੇ ਕਿਹਾ ਕਿ ਤੁਸੀਂ ਇੰਟਰਵਿਊ ਕਰ ਲਓ, ਕਿਹਨੇ ਪਰਮਿਸ਼ਨ ਦੇ ਦਿੱਤੀ, ਇਹ ਬਹੁਤ ਵੱਡੇ ਸਵਾਲ ਹੋਣਗੇ। ਕਿਉਂਕਿ ਲਾਰੈਂਸ ਬਿਸ਼ਨੋਈ ਨੇ ਆਪਣਾ ਸਪਸ਼ਟੀਕਰਨ ਇਸ ਤਰੀਕੇ ਨਾਲ ਦਿੱਤਾ ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਕਿ ਅਸੀਂ ਉਸ ਨੂੰ ਸਮਝਾਇਆ, ਇਹ ਚੀਜ਼ਾਂ ਆਪਣਾ ਪੱਖ ਰੱਖ ਦਿੱਤਾ। ਸਿੱਧੂ ਮੂਸੇਵਾਲਾ ਦੇ ਪਿਓ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ, ਕੋਰਟਾਂ ਦੇ ਵਿੱਚ ਜਾ ਰਹੇ ਨੇ, ਕਈ ਜਿਹੜੇ ਮੁੱਖ ਗਵਾਹ ਨੇ ਉਸ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ, ਥ੍ਰੈਟ ਕਹਿੰਦੇ ਦਿੱਤੇ ਜਾ ਰਹੇ ਨੇ, ਬੜੀਆਂ ਅਜਿਹੀਆਂ ਚੀਜ਼ਾਂ ਨੇ। ਪਰ ਇਹ ਉਹ ਥਾਂ ਹੋ ਗਈ ਜਿੱਥੇ ਪਰਿੰਦਾ ਨਹੀਂ ਪਰ ਮਾਰਦਾ, ਉੱਥੇ ਇੰਟਰਵਿਊ ਹੋ ਗਏ। ਇਹ ਉਹ ਥਾਂ ਹੈ ਜਿੱਥੇ ਕਹਿੰਦੇ ਹਵਾ ਨਹੀਂ ਚੱਲਦੀ, ਉੱਥੇ ਇੰਟਰਵਿਊ ਹੋ ਗਏ। ਪਰ ਹੁਣ ਚੁੱਪ ਬੈਠੇ ਹੋਏ ਨੇ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ, ਜ਼ਿਲ੍ਹਾ ਜਿਹੜੇ ਨੇ ਏਡੀਜੀਪੀ, ਸਾਰੇ ਇਹ ਕਿਉਂ ਚੁੱਪ ਬੈਠੇ ਹੋਏ ਨੇ? ਕਾਨੂੰਨ ਵਿਵਸਥਾ ਜਿਹੜੀ ਹੈ ਤੁਹਾਡੀ ਹੁਣ ਕਿੱਥੇ ਗਈ? ਤੁਸੀਂ ਪੱਟਾਂ ਤੇ ਹੱਥ ਮਾਰਦੇ ਸੀਗੇ, ਕਹਿੰਦੇ ਸੀਗੇ ਕਿ ਸਾਡੇ ਰਾਜ ਦੇ ਵਿੱਚ ਚਿੜੀ ਵੀ ਪਰ ਨਹੀਂ ਮਾਰੇਗੀ, ਇੱਥੇ ਤਾਂ ਇੰਟਰਵਿਊ ਹੋ ਗਏ, ਹੁਣ ਤੁਸੀਂ ਜਵਾਬਦੇਹ ਹੈਗੇ ਹੋ ਜਾਂ ਨਹੀਂ? ਤੁਸੀਂ ਕੋਰਟਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ, ਤੁਸੀਂ ਜਿਹੜੇ ਚੰਗੇ ਅਧਿਕਾਰੀ ਨੇ ਉਹਨਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ, ਉਹਨਾਂ ਨੂੰ ਤੁਸੀਂ ਖਰੀਦ ਨਹੀਂ ਸਕਦੇ, ਉਹ ਆਪਣੀ ਕਾਰਵਾਈ ਕਰਕੇ ਰਹਿਣਗੇ। ਕਿਉਂਕਿ ਹੁਣ ਜਿਵੇਂ ਪ੍ਰਬੋਧ ਜੀ ਹੋਰਾਂ ਨੇ ਸਾਰਾ ਕੁਝ ਸਬਮਿਟ ਕੀਤਾ, ਸਿੱਟ ਬੈਠੀ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਕੁਝ ਸਮਾਂ ਤਾਂ ਕੋਰਟ ਨੂੰ ਵੀ ਜਿਹੜਾ ਪਹਿਲਾਂ ਗੁੰਮਰਾਹ ਕਰ ਦਿੱਤਾ ਕਿ ਇੱਥੇ ਨਹੀਂ ਹੋਇਆ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਹ ਨਹੀਂ, ਕਿਉਂਕਿ ਕਾਲੀਆਂ ਭੇਡਾਂ ਨੂੰ ਬਚਾਉਣ ਦੀ ਕੋਸ਼ਿਸ਼ ਸੀਗੀ ਕਿ ਕਾਲੀਆਂ ਭੇਡਾਂ ਬਚ ਜਾਣ, ਸਾਡੇ ਚਹੇਤੇ ਨੇ, ਕਿਉਂਕਿ ਉਹ ਕਹਿੰਦੇ ਕਈਆਂ ਤੋਂ ਪੈਸੇ ਮਾਰ ਚੁੱਕੇ ਨੇ, ਕਈਆਂ ਦੇ ਲੱਖਾਂ ਰੁਪਏ ਠੱਗ ਚੁੱਕੇ ਨੇ, ਬਹੁਤ ਵੱਡੀਆਂ ਗੱਲਾਂ ਨੇ, ਸਾਨੂੰ ਪਤਾ ਨੇ ਉਹ ਆਫੀਸਰ ਕੌਣ ਨੇ। ਅਸੀਂ ਉਹਨਾਂ ਦੇ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਬੜੇ ਵੱਡੇ ਅਧਿਕਾਰੀ ਨੇ, ਕਿਉਂਕਿ ਸਭ ਨੂੰ ਪਤਾ ਕਿ ਇੱਥੇ ਇੱਥੇ ਕੌਣ ਸੀਗਾ, ਕੌਣ ਖੜਾ ਸੀਗਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਏਗਾ। ਪਰ ਇਹ ਪੰਜਾਬ ਦੇ ਮੁੱਖ ਮੰਤਰੀ ਹੁਣ ਇਸ ਸੀਆਈਏ ਸਟਾਫ ਦੇ ਉੱਤੇ ਥਰੂ ਦੀ ਕੋਰਟ ਜਿਹੜਾ ਸਕੰਜਾ ਕੱਸਣਗੇ ਜਾਂ ਨਹੀਂ, ਇਹ ਦੇਖਣਾ ਆਏਗਾ, ਕਿਉਂਕਿ ਆਪਦੇ ਆਪ ਨੂੰ ਬੜੇ ਵੱਡੇ ਆਫੀਸਰ ਕਹਿੰਦੇ ਨੇ, ਪਰ ਇਹ ਨਾ ਹੋਵੇ ਕਿਤੇ ਛੋਟੇ ਛੋਟੇ ਆਫੀਸਰ ਨੇ, ਛੋਟੇ ਰੈਂਕ ਦੇ ਉੱਤੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋ ਜਾਵੇ, ਉਹਨਾਂ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਜਾਵੇ, ਜਿਹੜੇ ਵੱਡੇ ਅਧਿਕਾਰੀ ਨੇ ਆਰਾਮ ਨਾਲ ਸੁੱਤੇ ਰਹਿਣ, ਆਪਦੇ ਆਰਾਮ ਨਾਲ ਨਜ਼ਾਰੇ ਰਹਿਣ। ਕੋਈ ਇੱਥੇ ਦਾ ਕੋਈ ਬੈਠਾ ਹੋਇਆ ਕੋਈ ਛੋਟਾ ਇੰਚਾਰਜ ਹੋਏਗਾ ਜਿਹਦੀ ਰਾਤ ਦੀ ਡਿਊਟੀ ਹੋਏਗੀ, ਉਹਨੇ ਤਾਂ ਇੱਕ ਹੁਕਮ ਮੰਨਣਾ, ਆਪਣੇ ਆਕਾ ਦਾ ਹੁਕਮ ਮੰਨਣਾ, ਭਾਵੇਂ ਉੱਪਰੋਂ ਮੁੱਖ ਮੰਤਰੀ ਹੁਕਮ ਕਰ ਦੇਵੇ, ਭਾਵੇਂ ਐਸਐਸਪੀ ਹੁਕਮ ਕਰ ਦੇਵੇ, ਉਹ ਤਾਂ ਇੱਕ ਨੌਕਰ ਹੈ। ਉਹਨੇ ਕਹਿ ਦੇਣਾ ਜੋ ਤੁਸੀਂ ਕਹਤਾ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਕਿਸੇ ਹੱਦ ਤੱਕ ਜੇ ਉਹ ਮੁਨਕਰ ਹੋਇਆ ਕਿ ਕਿਹੜੇ ਬੰਦੇ ਨੇ ਕਿਹਾ, ਕਿਹੜੇ ਬੰਦੇ ਨੇ ਕਿਹਾ ਸੀਗਾ ਇੱਥੇ ਇੰਟਰਵਿਊ ਹੋ ਜਾਵੇ, ਜੇ ਉਹਨੇ ਝੂਠ ਮਾਰਨ ਦੀ ਕੋਸ਼ਿਸ਼ ਕੀਤੀ ਕਾਰਵਾਈ ਉਸ ਤੇ ਵੀ ਹੋਏਗੀ। ਜੇ ਉਹ ਸੱਚ ਦਾ ਸਾਥ ਦੇਗਾ ਤਾਂ ਕੀ ਲੱਗਦਾ ਕਿ ਕੋਰਟਾਂ ਉਸ ਦੇ ਨਾਲ ਖੜਨਗੀਆਂ, ਉਹ ਆਈ ਵਿਟਨੈਸ ਹੋਏਗਾ, ਸਾਰੀਆਂ ਚੀਜ਼ਾਂ ਦੱਸਣ ਦੀ ਕੋਸ਼ਿਸ਼ ਕਰੇਗਾ। ਪਰ ਸਿੱਟ ਨੇ ਬੜੀਆਂ ਚੀਜ਼ਾਂ ਕਲੀਅਰ ਕਰ ਦਿੱਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਇਹ ਵੀ ਦੇਖਣਾ ਹੋਏਗਾ। ਇੱਕ ਵਾਰੀ ਮੈਂ ਤੁਹਾਨੂੰ ਫਿਰ ਤੋਂ ਜਾਂਦੇ ਜਾਂਦੇ ਸੀਆਈਏ ਸਟਾਫ ਦੇ ਦਰਸ਼ਨ ਕਰਵਾ ਦੇਵਾਂ ਕਿ ਉਹੀ ਸੀਆਈਏ ਸਟਾਫ ਹੈ ਜਿਹੜਾ ਪੱਟਾਂ ਦੇ ਉੱਤੇ ਹੱਥ ਮਾਰਦਾ ਸੀਗਾ, ਜਿਹੜਾ ਕਹਿੰਦਾ ਸੀਗਾ ਅਸੀਂ ਬੜੇ ਵੱਡੇ ਮੋਡਿਊਲ ਹੱਥ ਦੇ ਵਿੱਚ ਲੈ ਲਏ, ਅਸੀਂ ਇਸ ਗੈਂਗਸਟਰ ਨੂੰ ਫੜ ਲਿਆ, ਅਸੀਂ ਇਸ ਚੀਜ਼ ਨੂੰ ਫੜ ਲਿਆ, ਪਰ ਲਾਰੈਂਸ ਅੱਗੇ ਆ ਕੇ ਗੋਡੇ ਟੇਕ ਦਿੱਤੇ। ਲਾਰੈਂਸ ਇਹਨਾਂ ਦਾ ਮਾਈ ਬਾਪ ਬਣ ਗਿਆ, ਲਾਰੈਂਸ ਨੂੰ ਇਹਨਾਂ ਨੇ ਚੰਗੀਆਂ ਸਹੂਲਤਾਂ ਦੇ ਦਿੱਤੀਆਂ। ਹੁਣ ਕਿਹੜਾ ਅਫਸਰ ਹੈ ਜਿਹਦਾ ਮਾਈ ਬਾਪ ਲਾਰੈਂਸ ਬਣਿਆ, ਜਿਹਨੇ ਇਹਨਾਂ ਨੂੰ ਡਰਾ ਕੇ ਰੱਖਿਆ, ਮੁੱਖ ਮੰਤਰੀ ਤੱਕ ਝੁਕਾ ਲਿਆ? ਤੇ ਇਹ ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੇ ਸੂਬਾ ਸਰਕਾਰ ਨੂੰ ਵੀ ਇਸ ਦੇ ਵਿੱਚ ਜਿਹੜੀ ਆ ਐਸਆਈਟੀ ਨੇ ਗਠਨ ਕੀਤਾ, ਜਿਹੜਾ ਇਹਦੇ ਡਾਇਰੈਕਟਰ ਜਨਰਲ ਪੁਲਿਸ ਪ੍ਰਬੋਧ ਕੁਮਾਰ ਨੇ ਸੌਂਪੀ ਗਈ ਸੀਗੀ, ਉਹਨਾਂ ਨੇ ਸਾਰੀਆਂ ਚੀਜ਼ਾਂ ਕੀਤੀਆਂ ਨਾ, ਤੇ ਇਹ ਸਾਰੀਆਂ ਚੀਜ਼ਾਂ ਨੇ। ਹੁਣ ਅਦਾਲਤ ਨੇ ਜਿਹੜਾ ਇਹਨਾਂ ਦੇ ਉੱਤੇ ਟਿੱਪਣੀ ਕੀਤੀ ਹੈ, ਅਦਾਲਤ ਨੇ ਇਸ ਦੇ ਵਿੱਚ ਬੜੀ ਨਿਖੇਧੀ ਕੀਤੀ ਹੈ, ਪੰਜਾਬ ਸਰਕਾਰ ਨੇ ਵੀ ਫਟਕਾਰ ਲਾਈ ਹੈ ਕਿ ਤੁਸੀਂ ਇਸ ਤਰੀਕੇ ਨਾਲ ਚੱਲ ਰਹੇ ਹੋ। ਤੇ ਜੋ ਜੱਜ ਸਾਹਿਬ ਨੇ ਉਹਨਾਂ ਨੇ ਵੀ ਰਲ ਕੇ ਇਸ ਚੀਜ਼ ਦੀ ਸੁਣਵਾਈ ਕੀਤੀ ਹੈ ਕਿ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਤਕਰੀਬਨ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ, ਕਿਹੜੇ ਕਿਹੜੇ ਆਫੀਸਰ ਨੇ, ਕਿਹੜੀਆਂ ਕਿਹੜੀਆਂ ਉਹ ਕਾਲੀਆਂ ਭੇਡਾਂ ਨੇ ਜੋ ਇਸ ਸੀਆਈਏ ਸਟਾਫ ਦੇ ਵਿੱਚ ਉਸ ਵਕਤ ਸੀਗੀਆਂ ਜਿਨ੍ਹਾਂ ਨੇ ਇੰਟਰਵਿਊ ਕਰਾਇਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਇਹ ਵੀ ਦੇਖਣਾ ਕਿ ਡੀਜੀਪੀ ਸਾਹਿਬ ਕਹਿੰਦੇ ਉਦੋਂ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ, ਹੁਣ ਡੀਜੀਪੀ ਸਾਹਿਬ ਬੋਲਣਗੇ, ਐਸਐਸਪੀ ਸਾਹਿਬ ਜਿਹੜੇ ਇੱਥੇ ਹੁੰਦੇ ਸੀਗੇ ਜਾਂ ਕੀ ਚੀਜ਼ਾਂ ਹੋਣਗੀਆਂ ਉਹ ਬੋਲਣਗੇ। ਬੜੀਆਂ ਤਸਵੀਰਾਂ ਨੇ, ਇਹ ਸਵਾਲ ਲੋਕਾਂ ਦੇ ਨੇ, ਮੀਡੀਆ ਦੇ ਨਹੀਂ ਹੈਗੇ, ਲੋਕਾਂ ਦੇ ਸਵਾਲ ਨੇ, ਇਹ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਇਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਜੋ ਕੋਰਟ ਦੀਆਂ ਰਿਪੋਰਟਾਂ ਨੇ, ਕੋਰਟ ਦੇ ਵਿੱਚ ਸਬਮਿਟ ਕੀਤੀਆਂ ਗਈਆਂ ਸਿੱਟ ਨੇ, ਉਹ ਚੀਜ਼ਾਂ ਦੇ ਉੱਤੇ ਇਨਵੈਸਟੀਗੇਸ਼ਨ ਹੋਏਗੀ। ਹਾਲਾਂਕਿ ਇਸ ਚੀਜ਼ ਦਾ ਡਰ ਜ਼ਰੂਰ ਹੈ ਕਿ ਕਾਲੀਆਂ ਭੇਡਾਂ ਕਿਹੜੀਆਂ ਨੇ, ਉਹ ਛੋਟੇ ਅਫਸਰ ਨੇ, ਛੋਟਿਆਂ ਨੂੰ ਵੱਡਾ ਬੱਕਰਾ ਬਣਾ ਦਿੱਤਾ ਜਾਂਦਾ ਜਾਂ ਫਿਰ ਕੀ ਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ।